ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਪਾਵਨ ਵਾਲਮੀਕੀ ਤੀਰਥ ਸਤਸੰਗ ਘਰ ਦੇ ਸਾਹਮਣੇ ਖੜੇ ਹਾਂ ਜੀ ਔਰ ਕਾਫੀ ਦੇਰ ਤੋਂ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਐਸਸੀ ਸਮਾਜ ਦੀ ਮੰਗ ਸੀ ਕਿ ਇਸ਼ਟ ਮਹਾਰਾਜ ਦੇ ਨਾਂ ਤੇ ਕੋਈ ਇੰਸਟੀਚਿਊਟ ਹੋਣਾ ਚਾਹੀਦਾ ਔਰ ਕਾਫੀ ਦੇਰ ਤੋਂ ਇਹ ਖੋਜ ਭਾਲ ਸਮਾਜ ਦੇ ਆਗੂਆਂ ਨਾਲ ਵੀ ਗੱਲ ਹੋ ਰਹੀ ਸੀ ਔਰ ਇਹ ਜਾਣਕਾਰੀ ਮਿਲੀ ਸੀ ਕਿ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ITI ਹੈਗਾ, ਪਾਵਨ ਤੀਰਥ ਦੇ ਚਰਨਾਂ 'ਚ ਹੈਗਾ ਔਰ ਅੱਜ ਉਹਦੀ ਖੋਜ ਭਾਲ ਪੂਰੀ ਹੋਈ ਆ। ਕਿਤੇ ਨਾ ਕਿਤੇ ਜਾਗਰੂਕਤਾ ਦੀ ਕਮੀ ਹੈਗੀ ਆ, ਪਰ ਅੱਜ ਖੁਸ਼ੀ ਦਾ ਦਿਨ ਇਹ ਹੈਗਾ, ਮਹਾਨ ਦਿਨ ਹੈਗਾ ਕਿ ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ। ਕਾਫੀ ਸਾਲਾਂ ਤੋਂ ਇਹ ਲੱਗੇ ਸੀ ਕਿ ਮਹਾਰਾਜ ਦੇ ਨਾਂ ਤੇ ਕੋਈ ਇੰਸਟੀਚਿਊਟ, ਕੋਈ ਟੈਕਨੀਕਲ ਯੂਨੀਵਰਸਿਟੀ, ਕੋਈ ਕਾਲਜ ਜ਼ਰੂਰ ਹੋਵੇ। ਉਹ ਅੱਜ ਸਾਹਮਣੇ ਹੈਗਾ ਔਰ ਐਸੇ ਸਾਲ ਤੋਂ ਇਹ ਫੰਕਸ਼ਨਲ ਹੋਇਆ, ਆਪਰੇਟਿਵ ਹੋਇਆ। ਤੇ ਹੁਣ ਮਨਦੀਪ ਜੀ ਦੱਸਣਾ ਚਾਹਾਂਗੇ ਕਿ
ਕੋਰਸਾਂ ਦੇ ਬਾਰੇ, ਹਾਂਜੀ, ਕੋਰਸਾਂ ਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਕਿ ਤਾਂ ਜੋ ਜਿਹੜਾ ਇਹ ਮੈਸੇਜ ਆਪਣੇ ਐਸਸੀ ਸਮਾਜ ਤੱਕ ਜਿਹੜਾ ਪਹੁੰਚ ਸਕੇ।
ਦੇਖੋ, ਸਭ ਤੋਂ ਪਹਿਲਾਂ ਸੈਕਿੰਡ ਲਾਸਟ ਕੋਰਸ ਤੋਂ ਸ਼ੁਰੂ ਕਰਾਂਗਾ ਕਿਉਂਕਿ ਬੜੀ ਖੁਸ਼ੀ ਦੀ ਗੱਲ ਹੈ ਕਿ multimedia animation and special effects, ਇਹ ਆਪਣਾ ਸਮਾਜ ਪਲੀਜ਼ ਸਾਰਿਆਂ ਨੂੰ ਜਾਗਰੂਕ ਕਰਾਂਗਾ ਖਾਸ।